Good morning, student.
Good morning, sir.
ਜੋ ਸਾਨੂੰ ਐਸਆਰਟੀ ਪੰਜਾਬ ਦੇ ਵੱਲੋਂ, ਇਗਨੋ ਦੇ ਐਨਸੀਆਰਟੀ ਵੱਲੋਂ ਕਿੱਟ ਜਾਰੀ ਹੋਈ ਹੈ, Science kit, ਉਹਦੇ ਬਾਰੇ ਤੁਹਾਨੂੰ ਦੱਸਾਂਗਾ। ਇਹ Senior Secondary Science kit ਹੈ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਅਲੱਗ-ਅਲੱਗ ਐਕਟੀਵਿਟੀਜ਼ ਦਾ ਸਮਾਨ ਹੈ। ਜੋ ਵੀ ਤੁਸੀਂ ਐਕਟੀਵਿਟੀਜ਼ ਪਰਫਾਰਮ ਕਰਨੀਆਂ ਹੈ, ਉਹਦੇ ਬਾਰੇ ਇਹਦੇ ਵਿੱਚ ਸਮਾਨ ਦਿੱਤਾ ਹੋਇਆ ਹੈ। ਤੋ ਇਹਦੇ ਬਾਰੇ ਅੱਜ ਤੁਹਾਨੂੰ ਦੱਸਾਂਗੇ। ਇੱਧਰ ਫੋਕਸ ਕਰ ਸਮਾਨ। ਆਹ ਤੁਸੀਂ ਇੱਥੋਂ ਦੇਖ ਸਕਦੇ ਹੋ, ਆਹ ਪਲਾਸਟਿਕ ਦੀਆਂ ਬੋਟਲਸ ਹੈ, ਇਹਦੇ ਵਿੱਚ ਅਸੀਂ ਸੋਲੂਸ਼ਨ ਵਗੈਰਾ ਪਾ ਸਕਦੇ ਹਾਂ, ਠੀਕ ਹੈ। ਕਈ ਗਲਾਸ ਦੇ ਐਪਰੇਟਸ ਹੈ, ਇਹਦੇ ਵਿੱਚ ਰੱਖਿਆ ਕਿਉਂਕਿ ਇਹ ਟੁੱਟ ਸਕਦਾ ਹੈ। ਛੋਟਾ ਕਰੂਸੀਬਲ ਕਹਿੰਦੇ ਇਹਨੂੰ, ਛੋਟਾ ਬੀਕਰ ਹੈ ਪੰਜਾਹ ਐਮ ਐਲ ਦਾ, ਇਹ ਟੁੱਟੇ ਨਾ ਇਸ ਲਈ ਇਹਨੂੰ ਇਹਦੇ ਵਿੱਚ ਰੱਖਿਆ, ਠੀਕ ਹੈ। ਇਹ ਤੁਹਾਨੂੰ ਪਤਾ ਹੈ ਫਨਲ ਕੀ, ਇਹਦੇ ਨਾਲ ਅਸੀਂ ਸੋਲੂਸ਼ਨ ਪਾਉਣ ਦੇ ਵਾਸਤੇ ਵੀ ਯੂਜ਼ ਕਰਦੇ ਹਾਂ। ਆਹ ਇੱਕ ਮਾਡਲ ਹੈ ਜਿਹਦੇ ਵਿੱਚ ਫ੍ਰਿਕਸ਼ਨ ਦੇ ਬਾਰੇ ਸਮਝਾ ਸਕਦੇ ਹਾਂ, ਹੋਰ ਇਹਨੂੰ ਯੂਜ਼ ਕਰਦੇ ਨੇ, ਟਰੋਲੀ ਕਹਿੰਦੇ ਆ। ਇਹ ਫਿਜ਼ਿਕਸ ਦੇ ਪ੍ਰੈਕਟੀਕਲ ਵਗੈਰਾ ਯੂਜ਼ ਹੁੰਦੇ, ਨੌਵੀਂ ਕਲਾਸ ਦੇ ਵਿੱਚ ਕੰਮ ਆਉਣਾ ਹੈ। ਅਲੱਗ-ਅਲੱਗ ਤਰ੍ਹਾਂ ਦੇ ਪ੍ਰੈਕਟੀਕਲ ਹੁੰਦੇ ਆ ਵਿਗਿਆਨ ਦੇ, ਉਹਦੇ 'ਚ ਅਲੱਗ-ਅਲੱਗ ਤਰ੍ਹਾਂ ਦਾ ਐਪਰੇਟਸ ਯੂਜ਼ ਹੁੰਦਾ ਹੈ, ਠੀਕ ਹੈ। ਸੋ ਆਹ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਸੈਲੋਟੇਪ, ਇਹ ਛੋਟਾ ਤੁਹਾਡਾ ਪਾਕਟ ਸਕੇਲ ਹੈ, ਠੀਕ ਹੈ। ਇਹਦੇ 'ਚ ਕੈਲੀਬ੍ਰੇਸ਼ਨ ਕਰ ਸਕਦੇ ਆ, ਠੀਕ ਹੈ, ਤੇ ਟੈਂਪਰੇਚਰ ਕਿੰਨੇ ਤੇ ਕੰਮ ਕਰਦਾ ਹੈ, ਇਹ ਅਸੀਂ ਮੇਜ਼ਰਮੈਂਟ ਦੇ ਵਾਸਤੇ ਇਹਨੂੰ ਯੂਜ਼ ਕਰਦੇ ਆ। ਇਹਨੂੰ ਕਹਿੰਦੇ ਆ ਪਾਕਟ ਸਕੇਲ, ਠੀਕ ਹੈ। ਸੋ ਇਹਦੇ ਵਿੱਚ ਅਸੀਂ ਯੂਨਿਟ ਵਗੈਰਾ ਕੱਢ ਸਕਦੇ ਹਾਂ, ਮੇਜ਼ਰਮੈਂਟ ਕਰ ਸਕਦੇ ਹਾਂ। ਆਹ ਸੀਜ਼ਰ, ਆਹ ਤੁਹਾਡੇ ਟੂਥਪਿਕਸ ਹੈਗੇ ਆ, ਸੈਲੋਟੇਪ, ਆਹ ਟਿਊਨਿੰਗ ਫੋਰਕ ਹੈ, ਇਹਦੇ ਨਾਲ ਅਸੀਂ ਸਾਊਂਡ ਦੇ ਐਕਸਪੈਰੀਮੈਂਟ ਕਰਦੇ ਹਾਂ, ਠੀਕ ਹੈ। ਆਹ ਤੁਹਾਡੀਆਂ ਲੀਡ ਵਗੈਰਾ, ਇਹ ਵੇਟ ਹੈਗੇ ਆ। ਪਰ ਤੁਹਾਨੂੰ ਇਹ ਕਿੱਟ ਦੇ ਬਾਰੇ ਸੁਪਰਫੀਸ਼ੀਅਲ ਜਾਣਕਾਰੀ ਦੇਣ ਲਈ ਇਹ ਵੀਡੀਓ ਬਣਾ ਰਹੇ ਹਾਂ ਕਿ ਤੁਹਾਨੂੰ ਪਤਾ ਲੱਗੇ। ਆਹ ਤੁਹਾਡੀ ਸਟਾਪ ਵਾਚ ਹੈ, ਅਸੀਂ ਕਿੰਨੇ ਟਾਈਮ ਦੇ ਕੋਈ ਐਕਸਪੈਰੀਮੈਂਟ ਕਰਨਾ ਹੈ ਇੱਥੇ ਕਰ ਸਕਦੇ ਹਾਂ।
ਟਾਈਮ ਲਾ ਕੇ।
ਜੇ ਅਸੀਂ ਦਸ ਮਿੰਟ ਲਾਏ, ਦਸ ਮਿੰਟ ਬਾਅਦ ਆਪੇ ਅਲਾਰਮ ਵੱਜ ਜਾਣਾ, ਉੱਥੇ ਰੁਕ ਜਾਂਦਾ, ਉੱਥੇ ਅਸੀਂ ਰੀਡਿੰਗ ਲੈ ਸਕਦੇ ਹਾਂ, ਠੀਕ ਹੈ। ਸੋ ਇਹ ਤੁਹਾਡਾ ਸੈਂਡ ਪੇਪਰ ਹੈ, ਰੇਗਮਾਰ ਜਿਹਨੂੰ ਕਹਿੰਦੇ ਆ। ਸੋ ਕੋਈ ਵੀ ਅਸੀਂ ਲੋਹੇ ਦੀ ਤਾਰ ਤੋਂ ਜੰਗ ਲਾਉਣ ਦੇ ਵਾਸਤੇ, ਤਾਂਬੇ ਦੀ ਤਾਰ ਤੋਂ ਜੰਗ ਲਾਉਣ ਵਾਸਤੇ ਯੂਜ਼ ਕਰਦੇ ਹਾਂ, ਠੀਕ ਹੈ। ਉਹਦੇ ਬਾਅਦ ਇਹ ਦੇਖ ਸਕਦੇ ਹੋ, ਇਹ ਵੀ ਤੁਹਾਡਾ ਐਪਰੇਟਸ ਹੈ। ਇਹਦੇ ਵਿੱਚ ਲਿਟਮਸ ਪੇਪਰ, ਇਹ ਮੈਗਨੀਫਾਈਂਗ ਗਲਾਸ ਲੈਂਸ ਹੈ, ਜਿਹਦੇ ਨਾਲ ਅਸੀਂ ਵੱਡਾ ਕਰਕੇ ਦੇਖ ਸਕਦੇ ਚੀਜ਼ਾਂ ਨੂੰ, ਠੀਕ ਹੈ।
ਸੋ ਇਹ ਐਸਿਡ ਬੇਸ ਦੇ ਐਕਸਪੈਰੀਮੈਂਟ ਦੇ ਵਾਸਤੇ ਅਲੱਗ ਕਿੱਟ ਹੈ। ਇਹਨੂੰ ਵਿੱਚ ਤੇਲ ਪਾ ਕੇ, ਅਸੀਂ ਕੈਰੋਸਿਨ ਆਇਲ ਪਾ ਕੇ ਜਲਾ ਕੇ ਐਕਸਪੈਰੀਮੈਂਟ ਕਰ ਸਕਦੇ ਹਾਂ, ਕੋਈ ਚੀਜ਼ ਗਰਮ ਕਰਨੀ ਹੋਵੇ, ਠੀਕ ਹੈ? ਠੀਕ ਹੈ। ਇਹ ਬਹੁਤ ਵਧੀਆ ਮਟੀਰੀਅਲ ਦੇ ਬਣੇ ਆ। ਕਈ ਸਾਡੇ ਕੋਲੋਂ ਚੀਜ਼ਾਂ ਅਵੇਲੇਬਲ ਨਹੀਂ ਹੁੰਦੀਆਂ, ਉਹਨੂੰ ਅਸੀਂ ਇਹਦੇ ਨਾਲ ਦਿਖਾ ਸਕਦੇ ਹਾਂ। ਜਿੱਦਾਂ ਇਹ ਪੈਰਾਮੀਸ਼ੀਅਮ ਤੇ ਅਮੀਬਾ ਦੇ ਬਾਰੇ ਹੈ, ਸੂਖਮ ਜੀਵਾਂ ਦੇ ਬਾਰੇ ਹੈ, ਫੁੱਲ ਦੇ ਪਾਰਟਸ, ਠੀਕ ਹੈ, ਅਨੀਅਨ ਦੀ ਪੀਲ, ਪਿਆਜ਼ ਨੂੰ ਛਿੱਲ ਕੇ ਉਹਦੇ ਸੈੱਲ ਦੇਖਣੇ ਆ, ਸਾਡੀ ਚਿੱਕ ਦੇ ਸੈੱਲ, ਪੌਦਿਆਂ ਦੇ ਸੈੱਲ, ਨਾੜੀ ਸੈੱਲ, ਠੀਕ ਹੈ, ਸਪਾਇਰੋਗਾਇਰਾ, ਹੋਰ ਵੀ ਕਈ ਤਰ੍ਹਾਂ ਦੀ ਇਹਦੀਆਂ ਸਲਾਈਡਸ ਹੈ। ਕਾਕਰੋਚ ਹੋ ਗਿਆ, ਫਿਸ਼ ਹੋ ਗਈ, ਮੱਛਰ ਦਾ ਲਾਈਫ ਸਾਈਕਲ, ਸੋ ਇਹ ਸਟੋਮੈਟਾ। ਸੋ ਇਹ ਤੁਹਾਡੇ ਅੱਗੇ ਸਾਇੰਸ ਦੇ ਪ੍ਰੈਕਟੀਕਲਸ ਹੈ। ਤੋ ਇਹ ਤੋਂ ਅਸੀਂ ਬਣਾ ਸਕਦੇ ਹਾਂ ਡਾਇਗਰਾਮ, ਉਹਦੇ ਫੀਚਰ ਬਣਾ ਸਕਦੇ ਹਾਂ, ਠੀਕ ਹੈ। ਉਹਦੇ ਬਾਅਦ ਇੱਥੇ ਲੈਬ ਮੈਨੂਅਲ ਹੈ, ਕਿੱਦਾਂ ਕਿੱਦਾਂ ਅਸੀਂ ਇਹ ਕਿੱਟ ਦਾ ਯੂਜ਼ ਕਰਨਾ ਹੈ, ਸਾਰਾ ਇਹਦੇ ਵਿੱਚ ਸਮਝਾਇਆ ਹੈ। ਆਹ ਤੁਹਾਡੇ ਵਾਸਤੇ ਗਲਾਸ ਦਾ ਐਪਰੇਟਸ ਹੈ, ਕੁਝ ਐਕਸਪੈਰੀਮੈਂਟ ਕਰਨੇ ਹੁੰਦੇ ਆ, ਠੀਕ ਹੈ। ਇਹ ਗਲਾਸ ਦੀ ਸਲੈਬ ਹੈ, ਇੱਥੇ ਰੱਖ ਕੇ ਅਸੀਂ ਐਕਸਪੈਰੀਮੈਂਟ ਕਰ ਸਕਦੇ ਹਾਂ। ਇਹ ਟੈਸਟ ਟਿਊਬਸ ਹੈਗੀਆਂ, ਠੀਕ ਹੈ। ਹੋਰ ਵੀ ਐਪਰੇਟਸ ਹੈਗੇ ਆ ਤੇ ਇਹ ਕੈਮਿਸਟਰੀ ਦੇ ਐਕਸਪੈਰੀਮੈਂਟ ਦੇ ਵਾਸਤੇ ਕੰਮ ਆਉਂਦਾ ਹੈ। ਇਹ ਵੀ ਤੁਹਾਨੂੰ ਅੱਗੇ ਵੱਡੀਆਂ ਕਲਾਸਾਂ 'ਚ ਕੰਮ ਆਣੇ ਆ, ਨੌਵੀਂ ਦਸਵੀਂ ਦੇ ਵਿੱਚ। ਆਹ ਤੁਹਾਡਾ ਡਾਈਸੈਕਟਿੰਗ ਮਾਈਕਰੋਸਕੋਪ ਹੈ, ਠੀਕ ਹੈ। ਜਿਹੜਾ ਡਾਈਸੈਕਟਿੰਗ ਮਾਈਕਰੋਸਕੋਪ ਹੈ, ਉਹ ਕੀ ਕਰਦਾ ਹੈ? ਜਿੱਦਾਂ ਅਸੀਂ ਕੋਈ ਜੀਵ ਦੇ ਛੋਟੇ ਛੋਟੇ ਹਿੱਸੇ ਦੇਖਣੇ ਆ, ਫੁੱਲ ਨੂੰ ਤੋੜ ਕੇ ਉਹਦੇ ਹਿੱਸੇ ਦੇਖਣੇ, ਤੇ ਥੱਲੇ ਰੱਖ ਕੇ ਦੇਖ ਸਕਦੇ ਆ, ਵੱਡਾ ਕਰ ਦਿੰਦਾ ਹੈ। ਇਹਨਾਂ ਅਸੀਂ ਦੇਖ ਸਕਦੇ ਹਾਂ, ਠੀਕ ਹੈ। ਇਹ 'ਚ ਸੂਖਮ ਜੀਵ ਨਹੀਂ ਦੇਖ ਸਕਦੇ, ਪਰ ਅਸੀਂ ਉਹ ਚੀਜ਼ਾਂ ਦੇਖ ਸਕਦੇ ਹਾਂ ਜਿਹੜੀਆਂ ਸਾਨੂੰ ਦਿਖਾਈ ਤਾਂ ਦਿੰਦੀਆਂ, ਪਰ ਅਸੀਂ ਉਹਨੂੰ ਹੋਰ ਵੱਡਾ ਕਰਕੇ ਦੇਖਣਾ ਸੀ, ਇਹਦੇ ਨਾਲ ਦੇਖ ਸਕਦੇ ਹਾਂ, ਠੀਕ ਹੈ। ਸਮਝ ਆ ਗਿਆ? ਆ ਕੀ ਹੈ? ਫਿਲਟਰ ਪੇਪਰ। ਕੀ ਹੈ? Filter paper. ਤੁਹਾਡੀ ਮਨੀ ਹੁਣ ਆਰਾਮ ਨਾਲ ਕਰੋ। ਆਹ ਕੈਵਿਟੀ ਸਲਾਈਡਸ ਹੈਗੀ ਹੈ। ਇਹ ਤੁਹਾਡਾ ਸਕੇਲ ਹੈ ਤਿੰਨ ਸੌ ਸੱਠ ਡਿਗਰੀ ਦਾ, ਠੀਕ ਹੈ। ਪ੍ਰੋਟੈਕਟਰ ਜਿਹਨੂੰ ਕਹਿੰਦੇ ਡੀ, ਇਹ ਪੂਰੀ ਹੈ ਤੇ ਸਰਕਲ ਬਣਿਆ ਪੂਰਾ, ਐਂਗਲ ਤਿੰਨ ਸੌ ਸੱਠ ਡਿਗਰੀ ਦਾ ਹੁੰਦਾ ਹੈ, ਠੀਕ ਹੈ। ਹੋਰ ਵੀ ਇਹਦੇ ਚ ਆਪਰੇਟਰਸ ਹੈਗੇ ਆ, ਸਲਾਈਡਸ ਹੈ, ਪਰਮਾਨੈਂਟ ਸਲਾਈਡਸ। ਬਾਕੀ ਜੋ ਵਾਇਰ ਹੈਗੇ ਆ, ਤਾਂਬੇ ਦੀ ਵਾਇਰ, ਕੌਨਸਟੈਂਟਾਈਨ ਦੀ ਵਾਇਰ ਤੇ ਸਲਾਈਡਸ ਹੈਗੀਆਂ ਸਲਾਈਡ ਪ੍ਰੈਪਰੇਸ਼ਨ ਕਰਨ ਦੇ ਵਾਸਤੇ, ਠੀਕ ਹੈ। ਸੋ ਇਹ ਸਪਰਿੰਗ ਹੈ, ਇਹਦੇ ਨਾਲ ਅਸੀਂ ਵੇਵਸ, ਤਰੰਗਾਂ ਦੇ ਬਾਰੇ ਸਮਝਣਾ, ਨੌਵੀਂ ਕਲਾਸ ਦਾ ਪ੍ਰੈਕਟੀਕਲ ਹੈ, ਠੀਕ ਹੈ।
ਬੇਟਾ, ਸਮਝ ਆ ਗਿਆ ਸਾਇੰਸ ਕਿੱਟ ਦੇ ਬਾਰੇ? Yes sir. ਸੋ ਇਹਦੇ ਵਿੱਚ ਤੁਹਾਨੂੰ ਇਹਦੇ ਇਲਾਵਾ ਇੱਕ ਮਾਈਕਰੋਸਕੋਪ ਵੀ ਮਿਲਿਆ ਹੈ। ਆਹ ਜਿਹੜੀ ਸਾਇੰਸ ਕਿੱਟ ਹੈ, ਇਹਦੇ ਵਿੱਚ ਤੁਹਾਨੂੰ ਮਾਈਕਰੋਸਕੋਪ ਵੀ ਮਿਲਿਆ ਇੱਕ। ਸੋ ਇਹ ਮਾਈਕਰੋਸਕੋਪ ਦਾ ਡੱਬਾ ਹੈ।
ਮੇਰੀ
ਸੋ ਇਹ ਦੇਖ ਸਕਦੇ ਹੋ, ਇਹ ਮਾਈਕਰੋਸਕੋਪ ਹੈ, ਜਿਹਨੂੰ ਅਸੀਂ ਕਹਿੰਦੇ ਸੂਖਮਦਰਸ਼ੀ। ਠੀਕ ਹੈ? ਇਹਦੇ ਵਿੱਚ ਅਸੀਂ ਉਹ ਜੀਵ ਦੇਖ ਸਕਦੇ ਹਾਂ ਜਿਹੜੇ ਅਸੀਂ ਨੰਗੀ ਅੱਖ ਨਾਲ ਨਹੀਂ ਦੇਖ ਸਕਦੇ, ਠੀਕ ਹੈ? ਇਹਦਾ ਵੀ ਤੁਹਾਨੂੰ ਪ੍ਰਯੋਗ ਦੱਸਾਂਗੇ ਜਦੋਂ ਸਲਾਈਡਾਂ ਅਸੀਂ ਦੱਸਾਂਗੇ ਤੁਹਾਨੂੰ।